ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਚੋਰੀ ਹੋ ਗਈ। ਚੋਰੀ ਦਾ ਪਰਚਾ ਦਰਜ ਕਰਾਇਆ ਪੰਜਾਬ ਸਰਕਾਰ ਦੇ ਏਸੀਐਸ, ਅਸਿਸਟੈਂਟ ਚੀਫ ਸੈਕਟਰੀ ਸ੍ਰੀ ਤੇਜਵੀਰ ਸਿੰਘ ਜੀ ਨੇ। ਚੋਰੀ ਦਾ ਪਰਚਾ ਕੀ ਹੈ? ਕਹਿੰਦੇ ਉਦਯੋਗ ਭਵਨ ਦੇ ਸਟੋਰ ਦੇ ਵਿੱਚ ਪਈ ਇੱਕ ਬਹੁਤ ਜ਼ਰੂਰੀ ਫਾਈਲ ਚੋਰੀ ਹੋ ਗਈ ਹੈ। ਉਹ ਪਰਚਾ ਦਰਜ ਕਰਾਇਆ ਗਿਆ ਚੰਡੀਗੜ੍ਹ ਸੈਕਟਰ ਤਿੰਨ ਦੇ ਥਾਣੇ ਵਿੱਚ। ਕਿਉਂ ਕਰਵਾਇਆ? ਅੱਜ ਕੱਲ ਵਿਜੀਲੈਂਸ ਬਿਊਰੋ ਬੜੀ ਤੇਜ਼ ਹੋਈ ਹੈ। ਉਦਯੋਗਿਕ ਪਲਾਟ ਘੁਟਾਲਾ ਹੋਇਆ ਪੰਜਾਬ ਦੇ ਵਿੱਚ, ਯਾਦ ਕਰੋ, ਜਿਹਦੇ ਸ਼ਾਮ ਸੁੰਦਰ ਅਰੋੜਾ ਜੇਲ੍ਹ ਗਏ ਸੀ, F I R number ਤਿੰਨ ਫਿਲਿਪਸ ਪਲਾਟ ਸਕੈਮ ਦੀ। ਉਹ ਬਹੁਤ ਵੱਡੀ ਚੋਰੀ ਦੇ ਵਿੱਚ ਇੱਕ ਛੋਟੀ ਜਿਹੀ ਚੋਰੀ ਸੀ ਇੱਕ ਉਦਯੋਗਿਕ ਪਲਾਟ ਦੀ। ਪਰਚਾ ਦਰਜ ਕਰਾਇਆ, ਚੰਗੀ ਗੱਲ ਹੈ, ਪਰ ਮੈਂ ਏਸੀ ਸਾਹਿਬ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ, ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਤੇ ਵਿਜੀਲੈਂਸ ਚੀਫ ਨੂੰ ਬੇਨਤੀ ਕਰਦਾ, ਅਸੀਂ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਰੌਲਾ ਪਾ ਰਹੇ ਹਾਂ ਕਿ ਉਸ ਮਾਮਲੇ 'ਚ ਚੋਰੀ ਦੀ ਸ਼ਿਕਾਇਤ ਤੁਸੀਂ ਕਦੋਂ ਦਰਜ ਕਰਾਓਗੇ, ਜਿਹੜੇ ਮਾਮਲੇ 'ਚ ਪੀਐਸਆਈਈਸੀ ਦੇ ਅਧਿਕਾਰੀ ਤੇ ਆਈਏਐਸ ਅਫਸਰ ਵਿਜੀਲੈਂਸ ਬਿਊਰੋ ਤੇ ਪੰਜਾਬ ਸਰਕਾਰ ਨੂੰ ਮੂਰਖ ਬਣਾਉਂਦੇ ਰਹੇ। ਕਹਿੰਦੇ ਤਿੰਨ ਸੌ ਚਾਰ ਸੌ ਪਲਾਟਾਂ ਦੇ ਰਿਕਾਰਡ ਨੂੰ ਸਿਉਂਕ ਖਾ ਗਈ। ਕਿੱਥੇ ਗਈ ਉਹ ਸਿਉਂਕ ਖਾਧੀਆਂ ਫਾਈਲਾਂ ਦੀ ਐਫ ਆਈ ਆਰ? ਦੱਸੋ, ਪੰਜਾਬ ਸਰਕਾਰ ਨੇ, ਤੇਜਵੀਰ ਸਿੰਘ ਜੀ ਏਸੀਐਸ ਨੇ ਤੇ ਵਿਜੀਲੈਂਸ ਚੀਫ ਨੇ ਹੁਣ ਤੱਕ ਕੀ ਕੀਤਾ ਉਹਨਾਂ ਤਿੰਨ ਸੌ ਪਲਾਟਾਂ ਦੀ ਚੋਰੀ ਦੇ ਰਿਕਾਰਡ ਨੂੰ ਖੁਰਦ-ਬੁਰਦ ਕਰਨ ਬਾਰੇ? ਕੋਈ ਪਰਚਾ ਦਰਜ ਨਹੀਂ ਹੋਇਆ। ਹੋਰ ਕੀ ਚੋਰੀ ਹੋਇਆ? ਪੀਐਸਆਈਈਸੀ ਦੇ ਵਿੱਚੋਂ ਬਹੁਤ ਜ਼ਰੂਰੀ ਅਹਿਮ ਕਾਗਜ਼ ਜਿਹੜੇ ਸਪੈਸ਼ਲ ਕੰਪਿਊਟਰਾਂ 'ਚ ਪਏ ਸੀ, ਉਹ ਕੰਪਿਊਟਰ ਵੀ ਚੋਰੀ ਹੋ ਗਏ। ਐਮਡੀ ਪੀਐਸਆਈਸੀ ਸਾਹਿਬ, ਦੱਸੋ ਤੁਸੀਂ ਚੋਰੀ ਦਾ ਪਰਚਾ ਕਦੋਂ ਦਰਜ ਕਰਾਇਆ? ਐਫ ਆਈ ਆਰ ਨੰਬਰ ਚਾਰ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਖੁਦ ਕਮੇਟੀ ਬਣਾ ਕੇ ਦਰਜ ਕਰਾਈ ਵਿਜੀਲੈਂਸ ਬਿਊਰੋ ਤੋਂ, ਸ਼ਿਵਰਾਤਰੀ ਵਾਲੇ ਦਿਨ ਸਾਡੀ ਮਿਹਨਤ ਨਾਲ ਦਰਜ ਹੋਈ, ਉਹ ਫਾਈਲ ਤਾਂ ਗਾਇਬ ਹੋ ਗਈ ਸੀ ਮੁੱਖ ਮੰਤਰੀ ਸਾਹਿਬ ਦੀ ਸਿਫਾਰਿਸ਼ ਵਾਲੀ। ਪਰਚਾ ਦਰਜ ਹੋ ਗਿਆ, ਉਹ ਕਿੱਥੇ ਗਈ ਮੁੱਖ ਮੰਤਰੀ ਦੀ ਚਿੱਠੀ? ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਪੰਜਾਬ ਸੀ, ਜਿਸ ਦੀ ਚਿੱਠੀ ਦੇ ਆਧਾਰ ਤੇ ਜਾਂਚ ਨੂੰ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਰੋਕਿਆ ਗਿਆ, ਉਹ ਪਰਚਾ ਵੀ ਚੋਰੀ ਦਾ ਦਰਜ ਕਰਾਉਣ ਦੀ ਗੱਲ ਕੀਤੀ ਸੀ, ਚਿੱਠੀ ਹੈ ਨਹੀਂ ਸੀ। ਉਦੋਂ ਵਿਜੀਲੈਂਸ ਅਧਿਕਾਰੀ ਮਿਲ ਕੇ ਤੇ ਪੀਐਸਆਈ ਦੇ ਅਧਿਕਾਰੀ ਮਿਲ ਕੇ ਉਹ ਚਿੱਠੀ ਨੂੰ ਚੋਰੀ ਹੋਣ ਦੀ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕਰਦੇ, ਉਹ ਤਾਂ ਅਸੀਂ ਰੋਕਿਆ। ਸੋ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹ ਉਦਯੋਗ ਵਿਭਾਗ ਤੇ ਪੀਐਸਆਈਸੀ ਦੇ ਵਿੱਚੋਂ, ਵਿਜੀਲੈਂਸ ਬਿਊਰੋ ਦੇ ਵਿੱਚੋਂ ਫਾਈਲਾਂ ਚੋਰੀ ਹੋਣ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ। ਇੱਕ ਲੱਖ ਕਰੋੜ ਦਾ ਸਕੈਮ ਹੈ। ਮੋਟੀ ਮਲਾਈ, ਮੋਟੀ ਕਮਾਈ ਭ੍ਰਿਸ਼ਟਾਚਾਰ ਕਰਕੇ ਪੀਐਸਆਈਈਸੀ ਦੇ ਅਧਿਕਾਰੀਆਂ ਨੇ ਖਾਧੀ ਹੈ, ਵਿਜੀਲੈਂਸ ਬਿਊਰੋ ਦੇ ਅਧਿਕਾਰੀ ਨੇ ਵੀ ਖਾਧੀ ਹੈ। ਇਸੇ ਕਰਕੇ ਕੋਈ ਵੀ ਸਰਕਾਰੀ ਅਦਾਰਾ ਤੇ ਕੋਈ ਵੀ ਅਫਸਰ ਤੇ ਕੋਈ ਵੀ ਏਸੀਐਸ ਤੇ ਕੋਈ ਵੀ ਚੀਫ ਸੈਕਟਰੀ ਸਾਹਿਬ ਤੇ ਕੋਈ ਵੀ ਪੀਐਸਆਈਸੀ ਦੇ ਐਮਡੀ ਹੁਣ ਤੱਕ ਕੋਈ ਪਰਚਾ ਦਰਜ ਨਹੀਂ ਕਰਾ ਸਕੇ। ਐਫ ਆਈ ਆਰ ਨੰਬਰ ਚਾਰ ਦਰਜ ਹੋਈ ਸੀ ਉਦਯੋਗਿਕ ਪਲਾਟ ਘੁਟਾਲੇ 'ਚ, ਉਹ 'ਚ ਦੋ ਤਿੰਨ ਗ੍ਰਿਫਤਾਰੀ ਤੋਂ ਬਾਅਦ ਅੱਗੇ ਜਾਂਚ ਵਧੀ ਨਹੀਂ।
ਤੇ ਹੋਰ ਦੱਸਾਂ, ਚੋਰਾਂ ਦੇ ਸਰਦਾਰ ਜਿਹੜੇ ਪੀ ਐਸ ਆਈ ਸੀ ਦੇ ਘੁਟਾਲੇ ਵਾਲੇ ਪਲਾਟ, ਜਿਹਨੂੰ ਸਰਕਾਰਾਂ ਕਹਿ ਰਹੀਆਂ ਕਿ ਫਾਈਲਾਂ ਚੋਰੀ ਹੋ ਗਈਆਂ ਤਿੰਨ ਸੌ ਚਾਰ ਸੌ, ਉਹ ਪਲਾਟ ਵੇਚੇ ਗਏ ਤੇ ਵੇਚਣ ਵਾਲੇ ਚੋਰ ਇੱਕ ਡੀਲਰ, ਉਹਦੇ ਨਾਮ ਦੇ ਪਿੱਛੇ ਵਰਮਾ ਪੈਂਦਾ, ਐਮਡੀ ਪੀਐਸਆਈਸੀ ਨਾਲ ਮੀਟਿੰਗਾਂ ਕਰਦਾ ਰਿਹਾ, ਉਹਦੀਆਂ ਫੋਟੋ ਵਾਇਰਲ ਹੋਈਆਂ ਤੇ ਉਹ ਸੋਸ਼ਲ ਮੀਡੀਆ ਤੇ ਹੁਣ ਵੀ ਪਈਆਂ। ਤੇ ਇਹ ਚੋਰੀ ਐਡੀ ਵੱਡੀ ਹੈ, ਮੋਹਾਲੀ ਫੇਜ਼ ਅੱਠ ਬੀ ਦੇ ਵਿੱਚ ਕਰੋੜਾਂ ਦੇ ਪਲਾਟ, ਸੈਂਕੜੇ ਕਰੋੜਾਂ ਦੇ ਪਲਾਟ, ਪਲਾਟ ਨੰਬਰ ਐਫ ਪੰਜ ਸੌ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਆਦਿ। ਉਹ ਪਲਾਟ ਤਾਂ ਐਨੇ ਚੋਰੀ ਦੇ ਹੈ, ਉਹਦੇ ਮਾਲਕ ਕੌਣ ਹੈ? ਇਨਕਮ ਟੈਕਸ ਡਿਪਾਰਟਮੈਂਟ ਨੂੰ ਕੋਈ ਵੀ ਸਰਕਾਰੀ ਅਦਾਰਾ ਦੱਸ ਨਹੀਂ ਪਾਇਆ ਉਹਨਾਂ ਦੇ ਪੈਨ ਨੰਬਰ ਕਿਹੜੇ ਆ, ਆਧਾਰ ਕਾਰਡ ਕੀ ਹੈ, ਬੈਂਕ ਖਾਤੇ ਕੀ ਹੈ। ਕਿਸੇ ਦੀ ਫੋਟੋ ਲੱਗੀ ਹੋਈ ਹੈ, ਆਧਾਰ ਕਾਰਡ ਕਿਸੇ ਦਾ ਜਾਲੀ ਲੱਗਿਆ ਹੋਇਆ, ਪੈਨ ਕਾਰਡ ਕਿਸੇ ਦਾ ਜਾਲੀ ਲੱਗਿਆ ਹੋਇਆ, ਪੇਮੈਂਟ ਕਿਸੇ ਹੋਰ ਦੇ ਖਾਤੇ ਚੋਂ ਆਈ ਤੇ ਇਸ਼ਤਿਹਾਰ ਦਿੱਤੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ, ਉਹ ਪਲਾਟ ਕੈਂਸਲ ਹੋ ਗਏ। ਆ ਹੁਣੇ ਦੋ ਚਾਰ ਮਹੀਨੇ ਪਹਿਲੇ ਬਿਜ਼ਨਸ ਦੇ ਟੌਪ ਦੇ ਇੱਕ ਅਧਿਕਾਰੀ ਨੇ ਉਹਨਾਂ ਪਲਾਂਟਾਂ, ਉਹਨਾਂ ਉਦਯੋਗਿਕ ਪਲਾਟਾਂ ਦੇ ਜਿਹੜੇ ਐਫ ਚਾਰ ਸੌ, ਪੰਜ ਸੌ ਦਸ ਦੀ ਮੈਂ ਗੱਲ ਕਰ ਰਿਹਾ, ਪੰਜ ਸੌ ਵੀਹ ਤੱਕ ਸੈਂਕੜੇ ਕਰੋੜ ਦੇ ਪਲਾਟ ਹੈ, ਉਹ ਮਾਲਕ ਜਿਹੜੇ ਕਦੇ ਪੈਦਾ ਹੀ ਨਹੀਂ ਹੋਏ, ਚੋਰਾਂ ਦੇ ਪਲਾਟ ਹੈ, ਉਹ ਮੁੜ ਸੁਰਜੀਤ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਨੁਕਸਾਨ ਪਹੁੰਚਾਇਆ। ਸੋ ਏਸੀਏ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ, ਇੱਕ ਪਰਚਾ ਦਰਜ ਕਰਾਇਆ ਕਿ ਇੱਕ ਜ਼ਰੂਰੀ ਫਾਈਲ ਖੋ ਗਈ ਹੈ। ਉਹ ਕਿੰਨੀ ਕੁ ਜ਼ਰੂਰੀ ਹੈ ਤੇ ਕਿੰਨਾ ਗੰਭੀਰ ਮਾਮਲਾ ਹੈ? ਜੇ ਏਸੀ ਸਾਹਿਬ ਸ਼ਿਕਾਇਤ ਕਰਦੇ, ਸੱਚੀ ਬਹੁਤ ਗੰਭੀਰ ਮਾਮਲਾ ਹੈ, ਉਸ ਤੋਂ ਕਿਤੇ ਜ਼ਿਆਦਾ ਗੰਭੀਰ ਮਾਮਲਾ ਹੈਗਾ ਜਿਹੜੀ ਝੂਠੀਆਂ ਰਿਪੋਰਟਾਂ ਬਣਾਈ ਗਈ ਹੈ, ਰਿਕਾਰਡ ਨੂੰ ਸਿਉਂਕ ਖਾ ਗਈ। ਤਿੰਨ ਸੌ ਤੋਂ ਵੱਧ ਪਲਾਟ ਹੈ ਸੈਂਕੜੇ ਕਰੋੜ ਦੇ, ਹਜ਼ਾਰਾਂ ਕਰੋੜ ਦੇ। ਉਸ ਤੋਂ ਗੰਭੀਰ ਮਾਮਲਾ ਹੈ ਮੋਹਾਲੀ ਅੱਠ ਬੀ ਦੇ ਪਲਾਟ ਨੰਬਰ ਪੰਜ ਸੌ ਦਸ ਤੋਂ ਲੈ ਕੇ ਪੰਜ ਸੌ ਵੀਹ ਤੱਕ ਦਾ। ਉਸ ਤੋਂ ਵੀ ਗੰਭੀਰ ਮਾਮਲਾ ਹੈ, ਉਹਨਾਂ ਅਫਸਰਾਂ ਨੇ ਚਿੱਠੀਆਂ ਬਣਾਈਆਂ ਕਿ ਸਾਡਾ ਰਿਕਾਰਡ ਖੋ ਹੋ ਗਿਆ, ਸਾਡੇ ਕੰਪਿਊਟਰ ਖੋ ਗਏ। ਕੌਣ ਹੈ ਇਹ ਖੋਣ ਵਾਲੇ? ਆਈਏਐਸ ਅਧਿਕਾਰੀ ਜਿਹੜੇ ਕਦੇ ਨਾ ਕਦੇ ਐਮਡੀ ਰਹੇ ਆ ਪੀਐਸਆਈਸੀ ਦੇ, ਪੀਸੀਐਸ ਅਧਿਕਾਰੀ ਜਿਹੜੇ ਕਦੇ ਨਾ ਕਦੇ ਏਐਮਡੀ ਰਹੇ ਆ ਬਿਜ਼ਨਸ ਇਹਦੇ ਪੀਐਸਆਈਸੀ ਦੇ। ਹੋਰ ਕੌਣ ਹੈ? ਬਿਜ਼ਨਸ ਬਿਊਰੋ ਦੇ ਵੱਡੇ ਅਧਿਕਾਰੀ, ਐਮਡੀ ਤੋਂ ਇਲਾਵਾ ਏਐਮਡੀ ਤੱਕ, ਜੀਐਮ ਪੀਐਸਆਈਸੀ, ਬੜੇ ਨਾਮ ਹੋਏ ਆ ਉਹਨਾਂ ਦੇ ਵਿੱਚ, ਜੀਐਮ ਹੈ ਤੇ ਉਹਦੇ ਜੂਨੀਅਰ ਅਫਸਰ ਹੈ, ਉਹ ਸਾਰੇ ਇਹ ਚੋਰ ਹੈ ਵੱਡੇ, ਜਿਨ੍ਹਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਲੱਖਾਂ ਕਰੋੜ ਦਾ ਨੁਕਸਾਨ ਪਹੁੰਚਾਇਆ। ਸੋ ਮੇਰੀ ਬੇਨਤੀ ਹੈ ਏਸੀਏ ਸਾਹਿਬ ਤੇਜਵੀਰ ਸਿੰਘ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਚੀਫ ਸੈਕਟਰੀ ਸਾਹਿਬ ਨੂੰ ਤੇ ਨਵੀਂ ਵਿਜੀਲੈਂਸ ਬਿਊਰੋ ਦੀ ਟੀਮ ਨੂੰ, ਸਾਰੇ ਮਾਮਲੇ 'ਚ ਪਰਚੇ ਦਰਜ ਕਰੋ ਤੇ ਇਹਨਾਂ ਤੇ ਕਾਰਵਾਈ ਕਰੋ। ਪੰਜਾਬ ਦਾ ਖਜ਼ਾਨਾ ਜਿਹੜਾ ਤਿੰਨ ਚਾਰ ਲੱਖ ਕਰੋੜ ਦੇ ਕਰਜ਼ੇ 'ਚ ਹੈ, ਉਹ ਤੁਹਾਡੇ ਹੱਥ ਦੇ ਵਿੱਚ ਆ, ਪੰਜਾਹ ਸੱਠ ਹਜ਼ਾਰ ਕਰੋੜ ਜਾਂ ਲੱਖ ਕਰੋੜ ਵਾਪਸ ਆ ਸਕਦਾ। ਧੰਨਵਾਦ ਜੀ।